ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਹੈ ਦੋਸਤੋ ਵੀਰ ਦਾ ਝਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪੰਜ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। ਇੱਕ ਮੱਝ ਦੋਸਤੋ ਤੋਕੜ ਗੱਭਣ ਹੋਊਗੀ, ਕਨਫਰਮ ਚੈੱਕ ਪਾਸ ਆ। ਇਹਨਾਂ ਪਸ਼ੂਆਂ ਦੀ ਬਣਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਸਾਡਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ ਹੈ। ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਤਸੱਲੀ ਜਿਹੜੀ ਕਰਨੀ ਆ, ਉਹ ਤੁਸੀਂ ਆਪ ਕਰਨੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਮੇਰੇ ਵੀਰ ਜ਼ਰੂਰ ਕਰਿਆ ਕਰੋ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਣੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਵਧੀਆ ਵਧੀਆ।
ਪਹਿਲੇ ਪਸ਼ੂ ਵੇਖੇ ਸਰ?
ਵੇਖ ਗਿਆ ਭਾਜੀ ਮਾਲ ਸਾਰਾ ਹੀ। ਮਾਲ ਦੋ ਕੁ ਡੰਗਰ ਕੋਲ ਆ, ਉਦਾਂ ਬਿਆਨੇ ਆਏ ਆ, ਪੇਮੈਂਟ ਆਈ ਜਾਣੇ ਆ ਮਾਲ, ਉਹ ਆਪਾਂ ਪਾਸੇ ਕਰਤੀਆਂ ਜੀ।
ਠੀਕ। ਅੱਛਾ ਜੀ।
ਤੇ ਆ ਪੰਜੇ ਡੰਗਰ ਜਿਹੜੇ ਅੱਜ ਆਏ ਮਈਆਂ ਅੱਜ ਹੁਣੇ ਅਜੇ ਲਈਆਂ ਤੁਹਾਡੇ ਕੋਲ।
ਪਾਸੇ ਕਰਦੇ ਹਾਂ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰ ਆਪਣਾ ਇੱਕ ਐਡਰੈਸ ਬੋਲ ਦਈਏ।
ਐਡਰੈਸ ਆਪਣਾ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ, ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ, ਤੇ ਮੋਬਾਈਲ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅੱਛਾ ਵਰਿਆਮ ਵੀਰ, ਆਪਣੇ ਕੋਲ ਅੱਜ ਟੋਟਲ ਪੰਜ ਨਗ ਮੱਝਾਂ ਦੇ ਵਿੱਚ।
ਆਪਣੇ ਤੋਂ ਭਾਜੀ ਇੱਕ ਤੋਕੜ ਗੱਭਣੇ ਆ, ਤਿੰਨ ਬਿਨਾਂ ਬੱਚੇ ਤੋਂ, ਇੱਕ ਬੱਚੇ ਵਾਲੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਆਪਾਂ ਪਹਿਲਾਂ ਤੋਕੜ ਗੱਬਣ ਮੱਝ ਤੋਂ।
ਹਾਂਜੀ ਹਾਂਜੀ।
ਪਹਿਲਾਂ ਡਿਟੇਲ ਵੀਰਾਂ ਨੂੰ ਦੱਸੀਏ ਇਹਦੀ ਮੱਝ ਦੀ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਭਾਜੀ ਦੂਜਾ ਸੂਆ,
ਪਹਿਲਾ ਸੂਆ ਸੂਈ, ਦੂਜੇ ਤੇ ਗੱਬਣ ਹੈ।
ਪਹਿਲਾ ਸੂਆ ਸੂਈ ਆ ਤੇ ਦੂਜੇ ਸੂਏ ਲਈ ਗਾਂ ਗੱਭਣ ਆ।
ਠੀਕ ਹੈ ਜੀ। ਕਿੰਨੇ ਚਿਰ ਦੀ ਗੱਬਣ ਹੈ ਜੀ?
ਤੇ ਇਹ ਹੈਗੀ ਜੀ ਇਹ ਸਾਢੇ ਕੁ ਪੰਜਾਂ ਦੀ, ਪੰਜਾਂ ਦੀ ਚੈੱਕ ਪਾਸ ਤੇ ਪੰਜ ਲੀਟਰ ਦੁੱਧ ਜੀ।
ਸਾਢੇ ਸਾਢੇ ਪੰਜ ਮਹੀਨੇ ਦੀ ਗੱਬਣ, ਚੈੱਕ ਪਾਸ ਹੈ ਨਾ।
ਹਾਂਜੀ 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 ਹਾਂਜੀ।
ਪੰਜ ਲੀਟਰ ਦੁੱਧ ਮੌਕੇ ਦਾ ਤਿਆਰ ਹੈ। ਮਿਲਦੀ ਦੋਨੋਂ ਟਾਈਮ ਹੀ?
ਦੋਵੇਂ ਟਾਈਮ ਜੀ ਪਹਾੜੇ ਤੇ।
ਠੀਕ, ਪਹਾੜੇ ਤੇ ਮਿਲਦੀ ਹੈ ਨਾ।
ਹਾਂਜੀ।
ਕੱਢੀਏ ਬਾਹਰ ਵੀਰ ਨੂੰ।
ਲਓ
ਲਓ ਜੀ ਦੋਸਤੋ, ਮੱਝ ਦਾ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ, ਅਡਰ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਵੀਡੀਓ 'ਚ ਚੈੱਕ ਕਰ ਲਿਓ। ਸਾਢੇ ਪੰਜ ਮਹੀਨੇ ਦੀ ਗੱਭਣ, ਚੈੱਕ ਪਾਸ, ਤੇ ਦੁੱਧ ਵੀ ਦੋਸਤੋ ਪੰਜ ਕਿਲੋ ਜਿਹੜਾ ਹੁਣ ਮੌਕੇ ਦਾ ਤਿਆਰ ਹੈ, ਦੋਵੇਂ ਟਾਈਮ ਵੀਰ ਕਹਿੰਦਾ ਮਿਲਦੀ ਹੈ ਭਾੜੇ ਦੇ। ਬਾਕੀ ਖੜਨੀ ਹੈ, ਜਿਹੜੇ ਵੀਰ ਨੇ ਖਰੀਦ ਕਰਨੀ ਹੈ ਉਹ ਆਪਣੀ ਤਸੱਲੀ ਕਰ ਸਕਦਾ। ਬਿਲਕੁਲ ਦੋਸਤੋ ਪਤਲੀ ਚਮੜੀ ਦੀ ਮੱਝ ਹੈ, ਚੈੱਕ ਕਰ ਲਿਓ। ਲਓ ਜੀ ਦੋਸਤੋ, ਕਾਗਜ਼ ਵਰਗੀ ਐਨ ਪਤਲੀ ਚਮੜੀ ਜਿਹਦੀ ਮੱਝ ਦੀ। ਸੂਆ ਪਹਿਲਾ। ਆ ਲਓ ਜੀ, ਦੋਸਤੋ, ਸੋਹਣਾ ਕੱਦ ਕਾਠ ਆ, ਸਿੰਗਾਂ ਸੁੰਗਾਂ ਦੀ ਕੁਆਲਿਟੀ ਜਿਹੜੀ ਹੈ ਬਹੁਤ ਵਧੀਆ, ਫੇਸ ਕੁਆਲਿਟੀ ਵੀ ਚੈੱਕ ਕਰ ਲਓ। ਥੋੜੇ ਜਿਹੇ ਪੂਛ ਤੇ ਵਾਲ ਵਾਈਟ ਹੈ, ਬਾਕੀ ਪੂਰੀ ਜੈਡ ਬਲੈਕ ਹੈ ਜੀ। ਦੋਸਤੋ, ਸਭ ਤੋਂ ਖਾਸੀਅਤ ਇੱਕ ਇਹ, ਮੈਂ ਇੱਕ ਨੇੜ ਤੋਂ ਤੁਹਾਨੂੰ ਚੀਜ਼ ਵਿਖਾਉਣਾ ਆਹ ਜਿਹੜੀ ਮਿਲਕ ਵੈਨ ਕਰੋ ਚੈੱਕ ਜੀ। ਲਓ ਜੀ ਦੋਸਤੋ, ਏਡੀ ਮੋਟੀ ਮਿਲਕ ਵੈਨ ਤੇ ਗਾਵਾਂ ਨੂੰ ਨਹੀਂ ਲੱਗੀ ਹੁੰਦੀ ਜੀ।
ਬਾਰਾਂ ਲੀਟਰ ਦੁੱਧ ਦਿੱਤਾ ਸੱਜਣ।
ਸੱਜਰ ਨੇ ਬਾਰਾਂ ਲੀਟਰ ਦੁੱਧ ਚਵਾਇਆ ਹੈ ਨਾ।
ਹਾਂਜੀ, ਬਾਕੀ ਨਾ ਮੈਂ ਰਹੀ ਇਹਨਾਂ ਦੀ ਅੰਦਰ ਸ਼ੈੱਡ ਹੀ ਬੰਦਿਆਂ ਨੂੰ, ਤੇ ਤਾਂ ਕਰਕੇ ਆ ਧੁੱਪ ਧੁੱਪ ਬੱਧੀ ਤੇ ਹੋਏ ਨਾ।
ਹਾਂ, ਥੋੜੀ ਜਿਹੀ ਸਕਿਨ ਦੀ, ਹਾਂ, ਤਾਈਓ ਗੁਲਾਬੀ ਹੋ ਜਾਣਾ। ਹਾਂਜੀ ਹਾਂਜੀ, ਰੰਗ ਇਹਨੇ ਬਦਲ ਦੇਣਾ ਧੁੱਪ 'ਚ ਨਾ।
ਹਾਂਜੀ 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 ਹਾਂਜੀ
ਠੀਕ ਹੈ ਜੀ। ਅੱਛਾ ਫਿਰ ਅਮੀਰ, ਧਾਰਾਂ ਚਾਰੇ ਥਾਂ ਦੇ ਬਰਾਬਰ ਆਉਂਦੀਆਂ, ਕੀ ਮੁੱਲ ਕਰਨਾ?
ਬਰਾਬਰ ਜੀ। ਕੋਈ ਚੋ ਕੇ ਖੜੇ ਦੇ ਦਈਏ ਜੀ ਪੈਂਹਠ ਦੀ,
ਕੋਈ ਗੱਲ ਨਹੀਂ, ਬੈਠ ਜੀ, ਜੈ ਜੈ ਕਰੀਏ ਮੁੱਲ, ਕਿਉਂਕਿ ਆਪਣੇ ਫਾਰਮ ਦੇ ਮੁੱਲ ਵੈਸੇ ਜਾਇਜ਼ ਹੁੰਦੇ ਆ।
ਸੱਠ ਦੀ ਦੇ ਦਈਏ ਪੂਰੇ ਦੀ। ਨਹੀਂ, ਜਾਇਜ਼ ਹੀ ਹੈ ਜੀ ਕੰਮ।
ਹਾਂ, ਵੀਡੀਓ ਦੀ ਵੀਰ ਵੇਟ ਕਰਦੇ ਰਹਿੰਦੇ ਆ ਵੀ।
ਗੱਲ ਇਹ ਆ ਮੇਲਾ ਵਾ, ਜਿਹੜਾ ਲੁੱਟ ਲੂਗਾ ਲੈ ਗਿਆ, ਲੈ ਗਿਆ, ਰਹਿ ਗਿਆ ਰਹਿ ਗਿਆ।
ਹਾਂ, ਰਹਿ ਗਿਆ ਰਹਿ ਗਿਆ। ਹਾਂਜੀ, ਜਾਇਜ਼ ਮੁੱਲ ਕਰੀਏ
ਹਾਂਜੀ ਹਾਂਜੀ ਦੋ ਘੱਟ ਸੱਠ ਦੀ ਦੇ ਦਈਏ।
ਅਠਵੰਜਾ ਹਜ਼ਾਰ ਹੈ ਕਿ ਜੈਸ ਕੀ ਹੋਰ ਵੀ ਇੱਕੇ ਵਾਰੀ ਕਰ ਦਈਏ।
ਹਾਂਜੀ, ਇੱਕੇ ਵਾਰੀ ਭਾਜੀ। ਗੱਲ ਇਹ ਜੀ ਵੀ ਮੁੱਲ ਤੇ ਆਪਣੇ ਅੱਗੇ ਜਾਇਜ਼ ਹੁੰਦੇ ਆ, ਤੇ ਫਿਰ ਭੈਣ ਭਰਾ ਦੇ, ਪਰ ਆਪਾਂ ਕਸਾਈ ਵਾਲੇ ਮੁੱਲ ਨਹੀਂ ਅੱਜ ਕਰਨੇ, ਆਪਾਂ ਲੈਣ ਵਾਲੇ ਲੈਣ ਦੇਣ ਵਾਲੇ ਕਰਨੇ ਆ।
ਹਾਂ, ਹਾਂਜੀ ਹਾਂਜੀ ਹਾਂਜੀ, ਸਤਵੰਜਾ ਹਜ਼ਾਰ, ਜਿਹਦੇ ਵਿੱਚ ਕੋਈ ਥੋੜਾ ਬੜਾ ਮਾਨਤਨ।
ਓਕੇ ਜੀ, ਪੂਰੇ ਸਤਵੰਜਾ ਹਜ਼ਾਰ ਦੀ ਦਾ। ਹਾਂਜੀ, ਥੋੜਾ ਬਹੁਤਾ ਮਾਨਤਾ।
ਹਾਂ ਹਾਂ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਮੁੱਲ ਵੀਰ ਭਾਵੇਂ ਸੱਠ ਹਜ਼ਾਰ ਮੰਗ ਲਏ, ਭਾਵੇਂ ਪੈਂਹਠ ਮੰਗ ਲਏ, ਸਤਵੰਜਾ ਹਜ਼ਾਰ ਰੁਪਏ ਜਦੋਂ ਤੁਹਾਡਾ ਆਇਆ ਗਿਆ ਤਾਂ ਮੌਕੇ ਤੇ ਮਾਨਤਨ ਹੋਊਗਾ।
ਪੂਰੀ ਵੱਡੀ ਮੈਂ ਜੇ ਭਾਜੀ।
ਕੱਦ ਕਾਠ ਮੈਂ ਦਾ ਚੈੱਕ ਕਰ ਲਓ ਦੋਸਤੋ, ਮੈਂ ਕੋਈ ਵੀਡੀਓ ਜ਼ੂਮ ਕਰਕੇ ਨਹੀਂ ਬਣਾਉਂਦਾ ਕਦੀ, ਮੈਨੂੰ ਇਹੋ ਜਿਹੀ ਆਦਤ ਨਹੀਂ ਹੈਗੀ। ਜੋ ਚੀਜ਼ ਵਿਖਾਊਂਗਾ ਤੁਹਾਨੂੰ ਪ੍ਰੋਪਰ ਦਿਖੂਗੀ ਸਾਹਮਣੇ। ਇਹਦੇ ਨਾਲ ਜਿਹੜੀ ਬੱਧੀ ਹੈ ਵੀਰ ਨੀਲੀ ਰਾਵੀ ਦੀ ਮੱਝ, ਇਹਦੀ ਆਪਾਂ ਡਿਟੇਲ ਦੱਸੀ ਵੀਰ।
ਇਹ ਵੀ ਭਾਜੀ ਪਹਿਲਾ ਸੂਆ ਸੂਈ ਤੇ ਦੂਜੇ ਸੂਏ ਦੀ ਗਾਂ, ਇਹ ਪੈਂਤੀਆਂ ਦਿਨਾਂ ਦੀ ਬਣੀ ਆ।
ਅੱਛਾ ਜੀ, ਸੂਆ ਪਹਿਲਾ ਸੂਈ ਹੈ ਨਾ।
ਹਾਂਜੀ, ਆਪਾਂ ਡੰਗਰ ਤਾਂ ਪੁੱਛ ਕੇ ਲਿਆਈਦਾ ਅਗਲੇ ਨੂੰ ਬਣਿਆ ਵੀ ਚਲੋ ਭੈਣ ਭਰਾ ਜੇ ਸਾਂਭ ਲਏ, ਉਹ ਵੇਖ ਲਏ ਤੇ ਆਪਦਾ ਮੰਨ ਲਾ ਘਰ ਵਾਲਿਆਂ ਖੜਨੀ, ਚਲੋ ਨਿਕਲ ਆਉਂਦਾ ਡੰਗਰ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਹਾਂਜੀ, ਤੇ ਪੂਰੀ ਨੀਲੀ ਰਾਵੀ ਚ ਜੇ।
ਤੇ ਅੱਛਾ, ਪੂਰੀ ਫੁੱਲ ਦੋਸਤੋ, ਦੋਵੇਂ ਅੱਖਾਂ ਬਿੱਲੀਆਂ ਮਣਕੀਆਂ ਚੈੱਕ ਕਰ ਲਓ। ਫੇਸ ਤੇ ਕੁਆਲਿਟੀ ਇਹਦੇ ਕੱਟ ਹੈਗੇ ਦੋਸਤੋ ਫੇਸ ਤੇ ਵੀ ਤੇ ਇਹਦੇ ਥੋੜੇ ਨਾਸਾਂ ਤੇ।
ਹਾਂਜੀ ਹਾਂਜੀ ਇਹ ਭਾਜੀ ਇਹ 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 ਇਸੇ ਮੈਂ ਨਾਲ ਦੀ ਮੈਂ ਅੱਗੇ ਆਪਾਂ ਮੈਂ ਕਿਹਾ ਤੁਹਾਡੀ ਵੀਡੀਓ 'ਚ ਪਾਈ ਹੋਵੇ, ਆਪਾਂ ਲਿਆਂਦੀ ਕਿ ਕੱਟਾ ਸੀ ਉਹਦੇ ਮਗਰ, ਤੇ ਕੱਟਾ ਸੀ ਉਹਦੇ ਮਗਰ, ਤੇ ਉਹ ਮੈਂ ਬੰਦਾ ਲੈ ਗਿਆ ਫੌਜੀ ਕੋਈ ਭਰਾ, ਤੇ ਬੜੀ ਚੰਗੀ ਨਿਕਲੀ ਆ, ਗੱਭਣ ਵੀ ਨਿਕਲ ਆਈ ਗਾਂ ਜਾਂ, ਉਹ ਵੀ ਮਹੀਨੇ ਕੁ ਦੀ ਬਣੀ ਹੁਣ।
ਖੁਰ ਦੋਸਤੋ ਚਾਰੇ ਵਾਈਟ ਜੇ। ਹਾਂਜੀ ਹਾਂਜੀ ਹਾਂਜੀ, ਠੀਕ ਹੈਗਾ। ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਆ ਵੀ ਚਲੋ ਮੈਂ ਤਾਂ ਇਹਦਾ ਪਿਛੋਕੜ ਜਿਹੜਾ ਹਿਸਾਬ ਨਾਲ ਰਵਾ ਨਾ ਡੰਗਰਾਂ ਦਾ ਪਿਛੋਕੜ ਤੇ ਚੰਗਾ ਜੇ ਜਿਹੜੇ ਘਰੋਂ ਲਿਆਂਦੀ ਆ, ਤੇ ਬਾਕੀ ਚਲੋ ਜੀ ਗਾੜੀ ਅਗਲੇ ਦੇ ਭਾ ਗਿਆ।
ਹੂੰ ਹੂੰ ਗਾੜੀ ਅਗਲੇ ਦੇ ਹੈ ਨਾ। ਠੀਕ ਹੈ ਜੀ। ਅਗਲਾ ਕਿੱਦਾਂ ਦੀ ਸੇਵਾ ਕਰਦਾ, ਉਹਦੇ ਕਿੱਦਾਂ ਦੀ ਕਿਸਮਤ ਹੈ ਵੀਰ ਦੀ।
ਹਾਂਜੀ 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 ਹਾਂਜੀ
ਬਾਕੀ ਦੋਸਤੋ ਚਮੜੀ ਇਹਦੀ ਬਿਲਕੁਲ ਨੀਲੀ ਆ, ਕਰ ਲਓ ਚੈੱਕ, ਨੀਲੀ ਰਾਵੀ ਤਾਂ ਹੀ ਦੋਸਤੋ ਕਿਹਾ ਜਾਂਦਾ। ਆ ਲਓ ਜੀ, ਕੱਦ ਕਾਠ ਮੈਂ ਦਾ ਚੈੱਕ ਕਰੋ, ਪਿੱਠ ਪੁੜੇ ਦੀ ਚੜਾਈ। ਲਓ ਜੀ ਦੋਸਤੋ ਚੈੱਕ ਕਰੋ, ਚਾਰੇ ਖੁਰ ਵਾਈਟ, ਪੂਛ ਵਾਈਟ, ਫੇਸ ਕੋਲੇ ਇਹਦੇ ਹੈਗਾ ਜੀ ਇੱਕ ਨਿਸ਼ਾਨ ਪੂਰਾ, ਤੇ ਦੋਨੋਂ ਅੱਖਾਂ ਜਿਹੜੀਆਂ ਬਿੱਲੀਆਂ ਮਣਕੀਆਂ। ਮੈਂ ਤੁਹਾਨੂੰ ਮੁੜਦੀ ਮੱਝ ਦਾ ਫੇਸ ਕੁਆਲਿਟੀ ਚੈੱਕ ਕਰਵਾ ਦੂੰਗਾ। ਆ ਲਓ ਜੀ,
ਬਾਕੀ ਭਾਜੀ ਠੰਡੀ ਸੀ।
ਲਓ ਜੀ ਦੋਸਤੋ,
ਲਓ।
ਇਹ ਦੋਸਤੋ ਜਿਹੜੀ ਬਰੀਡ ਹੈ ਨੀਲੀ ਰਾਵੀ, ਬਿਲਕੁਲ ਸੀਲ ਸਦਾ ਗੁੰਦੀ। ਲਓ ਜੀ, ਠੀਕ ਹੈ ਜੀ।
ਹਾਂਜੀ,
ਦੁੱਧ ਵੀ ਦੋਸਤੋ ਲੰਮਾ ਸਮਾਂ ਇਹ ਕਰਮਾਂ ਵਾਲੀਆਂ ਚਵਾ ਦਿੰਦੀ ਹੈ। ਆ ਲਓ ਜੀ, ਕਰੋ ਚੈੱਕ। ਪੂਰਾ ਫੁੱਲ ਵੱਡਾ ਢਾਂਚਾ, ਪੂਰਾ ਫੁੱਲ ਵੱਡਾ ਹੈਵੀ ਬਾਡੀ weight, ਹੱਡਾਂ ਪੈਰਾਂ ਦੋਸਤੋ ਐਨ ਬਿਲਕੁਲ ਖੁੱਲੀ, ਤੇ ਮਿਲਕ ਵੈਨ ਦੋਸਤੋ ਇਹਦੀ ਵੀ ਬਹੁਤ ਮੋਟੀ ਲੱਗੀ ਜੇ, ਚੈੱਕ ਕਰ ਲਓ। ਇਹਨੇ ਸੱਜਰ ਨੇ ਦੋਸਤੋ ਦੁੱਧ ਵੀਰ ਕਹਿੰਦਾ ਵੀ ਚੰਗਾ ਚਵਾਇਆ ਵਾ।
ਹੁਣ ਵੀਰ ਦੁੱਧ ਕਿੰਨਾ ਥੱਲੇ ਦੇ?
ਹੁਣ ਭਾਜੀ ਆਪਾਂ ਕੋਈ ਜ਼ਿਆਦਾ ਨਹੀਂ ਆਖਣਾ, ਜਿੰਨਾ ਹੈਗਾ ਓਨਾ ਦੱਸਾਂਗੇ।
ਹਾਂਜੀ,
ਦੁੱਧ ਭਾਜੀ ਭਾਵੇਂ ਅੱਠ ਹੋਏ, ਸੱਤ ਲੀਟਰ ਹੋਊਗਾ ਪੱਕਾ।
ਸੱਤ ਲੀਟਰ ਜਿਹੜਾ ਚਵਾ ਦੇਣਾ ਆਪਾਂ।
ਹਾਂਜੀ ਹਾਂਜੀ ਪੱਕਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਕੀ ਕਰਨਾ ਤੁਹਾਡਾ?
ਮੁੱਲ ਭਾਜੀ ਜੇ ਇਹਦੇ ਸੱਜਰ ਝੋਟੀ ਲੈਣ ਜਾਈਏ ਏਡੀ ਇੱਕ ਪੈਂਤੀ ਚਾਲੀ ਦੀ ਮਿਲਣੀ, ਡੇਢ ਦੀ।
ਹੂੰ ਪੈ ਜਾਂਦੀ। ਹਾਂਜੀ।
ਹਾਂਜੀ ਹਾਂਜੀ। ਤੇ ਆਪਾਂ ਮੁੱਲ ਕੋਈ ਜ਼ਿਆਦਾ ਨਹੀਂ ਕਰਨਾ ਇਹਦਾ, ਜਾਇਜ਼ ਜਿਹਾ ਕਰਨਾ ਵਾ, ਸੱਤ ਹਜ਼ਾਰ ਦੀ ਦੇ ਦਈਏ,
ਹੂੰ ਕਿੰਨਾ ਕਮਾਲ ਦੇਣਾ ਸਰ?
ਪੈਂਹਠ ਦੀ ਦੇ ਦਈਏ।
ਗੁੰਜਾਇਸ਼ ਇੱਕੇ ਵਾਰੀ ਕਰਦੀ ਸਰ, ਇੱਕੇ ਵਾਰੀ।
ਹਾਂਜੀ, ਇੱਕ ਹੀ ਵਾਰੀ।
ਹਾਂ,
ਇਹ ਵੀ ਆਪਾਂ ਮੁੱਲ ਜੋ ਮਰਜ਼ੀ ਕਰੀਏ, ਦੋ ਘਰ ਸੱਠ ਦੀ ਦੇਣੀ, ਅਠਵੰਜਾ ਹਜ਼ਾਰ ਦੀ।
ਅਠਵੰਜਾ ਹਜ਼ਾਰ। ਠੀਕ ਹੈ, ਉਹਦਾ ਵੀ ਇੰਨਾ ਹੀ ਕੀਤਾ, ਉਹਦਾ ਸਤਵੰਜਾ ਦਾ ਅਠਵੰਜਾ ਬਰਾਬਰ ਕਰਦੀ ਦੋਵੇਂ।
ਹਾਂਜੀ, ਉਹਦਾ ਸਤਵੰਜਾ ਜੀ। ਹਾਂਜੀ ਹਾਂਜੀ, ਇਹਦਾ ਚਲੋ ਨਹੀਂ, ਆਪਾਂ ਅੱਗੇ ਮਾਨ ਕਰਤਾ ਜੀ, ਆਪਾਂ ਅੱਗੇ ਆਪਾਂ ਅੱਗੇ ਸੱਠ ਆਖਣਾ, ਆਪਾਂ ਅੱਗੇ ਦੋ ਛੱਡਤਾ ਵਿੱਚ। ਹਾਂਜੀ ਹਾਂਜੀ, ਏਦਾਂ ਬਹਿ ਜਾਓ ਭਾਵੇਂ, ਛੋਟਾ ਜਿਹਾ ਬੱਚਾ ਹੈ ਉਹਨਾਂ ਦਾ, ਅੱਠਾਂ ਦਸਾਂ ਦਸਾਂ ਕੁ ਸਾਲਾਂ ਦਾ ਹੋਣਾ ਮੁੰਡਾ, ਜਿਹਨੇ ਪਸਮਾ ਕੇ ਦਿੱਤੀ ਹਨ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਦੋਸਤੋ ਸੀਲ ਸਲੱਗ ਵੀਰ ਕਹਿੰਦਾ ਪੂਰੀ ਆ, ਰੇਟ ਅਠਵੰਜਾ ਹਜ਼ਾਰ ਰੁਪਈਆ ਜਿਹੜਾ ਮੌਕੇ ਦਾ, ਜਿਸ ਚ ਮਾਨਤਾਨ ਹੋਊਗਾ। ਪਹਿਲੇ ਨੰਬਰ ਵਾਲੀ ਮੱਝ ਸਤਵੰਜਾ ਦੀ ਤੇ ਇਹ ਅਠਵੰਜਾ ਹਜ਼ਾਰ ਦੀ, ਥੋੜਾ ਜਿਹਾ ਫਰਕ ਹੋਊਗਾ ਦੋਸਤੋ ਰੇਟ ਦਾ।
ਹਾਂਜੀ
ਜੇ ਕੋਈ ਵੀਰ ਜੋੜਾ ਖਰੀਦ ਲੂਗਾ ਤਾਂ ਹੋ ਸਕਦਾ ਬਰਾਬਰ ਹੀ ਹੋ ਜਾਏ।
ਹਾਂਜੀ।
ਅੱਛਾ ਵੀਰ ਜੀ, ਇਹ ਜਿਹੜੀ ਤਿੰਨ ਨੰਬਰ ਦੀ ਮੱਝ ਹੈ, ਇਹਦੀ ਦੱਸੀ ਡਿਟੇਲ ਆਪਾਂ ਵੀਰਾਂ।
ਇਹ ਭਾਜੀ ਸੂਆ ਇਹਦਾ ਹੈਗਾ ਜੇ ਦੂਜਾ, ਬਾਕੀ ਭੈਣਾਂ ਭਰਾਵਾਂ ਨੇ ਗਾੜੀ ਆ, ਭਾਵੇਂ ਕੱਤੇ ਜਾਲ ਵਾਲੇ ਦੇ ਮਰਜੀ, ਜੰਬੀ ਪਲੀ ਮੈਂ ਜੇ ਵਧੀ ਪੂਰੀ ਐ ਦੁੱਧ ਤੇ ਸੂਈ ਨੂੰ ਭਾਜੀ ਇਹਨੂੰ ਵੀ ਕੋਈ ਹੋਏ ਜੇ ਤਿੰਨ ਕੁ ਮਹੀਨੇ ਢਾਈ, ਤੇ ਬਣੀ ਜਿਹੜੀ ਇਹ ਆ, ਇਹ ਵੀ ਆਪਾਂ ਪੰਜੀਆਂ ਕੁ ਦਿਨਾਂ ਦੀ ਮੇਰੇ ਖਿਆਲ ਬਣੀ ਉਹ।
ਹਾਂ ਹਾਂਜੀ ਹਾਂਜੀ, ਹਾਂ ਰਾਜੀ ਆ ਪੂਰੀ ਫਿਰ। ਅੱਛਾ ਜੀ, ਹਾਂ, ਅੱਛਾ ਜੀ, ਪੱਚੀ ਦਿਨ ਦਾ ਟਾਈਮ ਹੋ ਗਿਆ ਟੀਕਾ ਲੱਗੇ ਨੂੰ, ਹੈ ਨਾ?
ਹਾਂਜੀ ਹਾਂਜੀ ਹਾਂਜੀ। ਤੇ ਦੁੱਧ ਆਂਦੇ ਵੀ ਬਾਰਾਂ ਤੇਰਾਂ ਲੀਟਰ ਇਹਨੇ ਚਵਾਇਆ, ਬਾਰਾਂ ਤੋਂ ਪਲੱਸ ਹੀ ਸੱਜਰ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਿਆਓ ਜੀ, ਖੋਲੋ ਇਹਨੂੰ। ਦੋਸਤੋ ਸੂਆ ਦੂਜਾ ਸੂਈ ਆ ਤੇ ਤੀਜੇ ਸੂਏ ਦਾ ਦੋਸਤੋ ਟੀਕਾ ਇਹਨੂੰ ਵੀ ਲੱਗਾ, ਪੱਚੀ ਕੁ ਦਿਨ ਦਾ ਟਾਈਮ ਹੋ ਗਿਆ। ਬਾਕੀ ਜਿਹੜਾ ਕੋਈ ਵੀਰ ਖੜੂਗਾ ਇਹ ਉਹਦੀ ਵੀਰ ਦੀ ਕਿਸਮਤ ਆ। ਇਹਦਾ ਵੀ ਦੋਸਤੋ ਕੱਦ ਕਾਠ ਚੈੱਕ ਕਰ ਲਓ, ਥੋੜਾ ਜਿਹਾ ਸਿੰਗ ਖੁੱਲਾ ਵਾ। ਬਾਕੀ ਦੋਸਤੋ ਮੱਝ ਦੀ ਜਿਹੜੀ ਬਣਤਰ ਆ ਬੈਕ ਸਾਈਡ ਤੋਂ ਚੈੱਕ ਕਰੀਏ ਤਾਂ ਝੋਟੀਆਂ ਵਰਗੀ ਲੱਗਦੀ ਜੀ ਬਿਲਕੁਲ। ਆ ਲਓ ਜੀ, ਲਓ ਜੀ ਦੋਸਤੋ ਕਰ ਲਓ ਚੈੱਕ। ਮੈਂ ਤੁਹਾਨੂੰ ਪਹਿਲਾਂ ਕਹਿ ਤਾ ਸਿੰਗ ਥੋੜਾ ਜਿਹਾ ਖੁੱਲਾ ਜ਼ਰੂਰ ਲੈ ਗਈ। ਬਾਕੀ ਦੋਸਤੋ ਇਹ ਵੀ ਪੂਰੀ ਰਾਜੀ, ਪੂਰੀ ਜੰਮੀ ਪਲੀ ਮੱਝ। ਸੂਆ ਦੋਸਤੋ ਦੂਜਾ ਸੂਈ ਜੇ ਕੋਈ ਸੂਈ ਨੂੰ ਢਾਈ ਕੁ ਮਹੀਨੇ ਦਾ ਟਾਈਮ ਹੋ ਗਿਆ ਤੇ ਪੱਚੀ ਦਿਨ ਦਾ ਟਾਈਮ ਵੀਰ ਕਹਿੰਦਾ ਵੀ ਇਹਨੂੰ ਟੀਕਾ ਲੱਗੇ ਨੂੰ ਹੋ ਗਿਆ ਵਾ। ਇਹਦੀ ਥਣਾਂ ਦੀ ਕੁਆਲਿਟੀ ਕਰ ਲਓ ਚੈੱਕ ਜੀ। ਤਿੰਨ ਨਗ ਦੋਸਤੋ ਤੁਹਾਨੂੰ ਇੱਕ ਪਾਸੇ ਵਿਖਾਤੇ, ਤਿੰਨੇ ਨਗ ਦੋਸਤੋ ਟੌਪ ਕੁਆਲਿਟੀ ਦੇ। ਅੱਛਾ ਵੀਰ, ਦੁੱਧ ਕਿੰਨਾ ਦੱਸਿਆ ਤੁਹਾਨੂੰ?
ਦੁੱਧ ਭਾਜੀ ਸੱਤ ਲੀਟਰ ਇਹ ਥੱਲੇ ਪੱਕਾ।
ਪੱਕਾ ਤਿਆਰ ਹੋਊਗਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਮੁੱਲ ਵੀ ਜੀ ਮੁੱਲ ਜੋ ਮਰਜ਼ੀ ਕਰੀਏ ਦੇ ਦਈਏ ਪੂਰੇ ਪੈਂਹਠ ਦੀ,
ਪੈਂਹਠ ਹਜ਼ਾਰ ਦੇ। ਇੱਕੇ ਵਾਰੀ ਮਾਨਤਾਨ ਕਰ ਦਈਏ।
ਸੱਠ ਦੀ ਦੇ ਦਈਏ,
ਨਹੀਂ ਫਿਰ ਉਹ ਗੱਲ ਤੀਜੇ ਵਾਲੇ ਪਾਸੇ ਨਾ ਜਾਈਏ ਆਪਾਂ, ਆਪਾਂ ਦੂਜੇ ਦੀ ਅਠਵੰਜਾ ਦੀ, ਅਠਵੰਜਾ ਦੀ ਬਰਾਬਰ ਜੇ ਕਰ ਦਈਏ,
ਅਠਵੰਜਾ ਦੀ, ਅਠਵੰਜਾ ਦੀ, ਛਪੰਜਾ ਦੀ ਜਾਨ।
ਛਪੰਜਾ ਹੋ ਗਿਆ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ ਛਪੰਜਾ ਹਜ਼ਾਰ ਤੇ ਪਹਿਲਾ ਨੰਬਰ ਦਾ ਸਤਵੰਜਾ ਹਜ਼ਾਰ ਤੇ ਤੀਜੇ ਨੰਬਰ ਦਾ ਜਿਹੜਾ ਵਿਚਕਾਰ ਮੱਝ ਇਹਦਾ ਅਠਵੰਜਾ ਹਜ਼ਾਰ ਰੁਪਇਆ। ਰੇਟ ਦੋਸਤੋ ਬਿਲਕੁਲ ਸੇਮ ਸੇਮ ਹੀ ਹੈ, ਬਰਾਬਰ ਬਰਾਬਰ, ਇੱਕ ਇੱਕ ਹਜ਼ਾਰ ਰੁਪਏ ਦਾ ਫਰਕ ਜੇ। ਤਿੰਨਾਂ ਚੋਂ ਜਿਹੜੇ ਵੀਰ ਨੂੰ ਜਿਹੜੀ ਮੱਝ ਪਸੰਦ ਆ ਤੁਸੀਂ ਕਰ ਸਕਦੇ ਜੇ ਗੱਲਬਾਤ ਵੀਰ ਨਾਲ। ਇਹਦੋਂ ਅੱਗੇ ਇੱਕ ਨੀਲੀ ਰਾਵੀ ਦੀ ਮੱਝ ਵੀਰ ਦੇ ਕੋਲ ਹੋਰ ਆ। ਹਾਂਜੀ, ਦੱਸੀ ਜੀ ਇਹਦੇ ਬਾਰੇ।
ਇਹ ਭਾਈ ਇਹ ਵੀ ਜੀ ਸੂਆ ਹੈਗਾ ਜੇ ਦੂਜਾ ਤੀਜਾ ਲਾ ਲੇ ਭਾਵੇਂ ਕੋਈ।
ਹਾਂਜੀ ਬਾਈ, ਦੱਸੀ ਹੁਣ ਇਹਦੇ ਬਾਰੇ।
ਭਾਈ ਜੀ ਨੀਲੀ ਰਾਵੀ ਦੀ ਜੇ ਪਿਓਰ ਇਹ ਵੀ ਮੱਝ, ਤੇ ਸੂਆ ਕੋ ਤੀਜਾ ਲਾ ਲੇ ਜੀ ਭਾਵੇਂ ਦੂਜਾ, ਸਾਰੇ ਭੈਣ ਭਰਾਵਾਂ ਦੇ ਗਾੜੀ ਆ।
ਹਾਂਜੀ, ਠੀਕ ਹੈ ਜੀ।
ਦੁੱਧ ਇਸ ਲਈ ਸੱਤ ਲੀਟਰ ਆ ਤੇ ਸੂਈ ਨੂੰ ਇਹਨੂੰ ਵੀ ਢਾਈ ਤਿੰਨ ਮਹੀਨੇ ਤੇ ਬਣੀ ਨੂੰ ਮਹੀਨਾ ਆਇਆ ਜੀ।
ਇੱਕ ਮਹੀਨਾ ਹੋ ਗਿਆ ਬਣੇ।
ਹਾਂਜੀ ਹਾਂਜੀ।
ਤਕਰੀਬਨ ਪਸ਼ੂ ਜਿਹੜੇ ਆਪਣੇ ਕੋਲ ਜਿੰਨੇ ਕੁ ਪੰਜ ਨਗ ਟੀਕੇ ਸਾਰੀਆਂ ਨੂੰ ਲੱਗੇ ਹਨ।
ਭਾਈ ਦੱਸਾਂ ਗੱਲ ਕੀ ਹੈ ਜੀ, ਆਪਾਂ ਤਕਰੀਬਨ ਨਾ ਕਈ ਪਾਸ ਦਿੰਦੇ ਆ ਭੈਣ ਭਰਾ ਵੀ ਮਹੀਨੇ ਦੀ ਸੂਈ ਆ,
ਹਾਂ ਹਾਂ,
ਆਪਾਂ ਅਗਲੇ ਨੂੰ ਪ੍ਰੋਪਰ ਪੁੱਛੀਦਾ ਵਾ ਸਾਰਾ, ਤਾਂ ਪੁੱਛੀਦਾ।
ਠੀਕ ਹੈ ਜੀ।
ਮੰਨ ਲਓ ਜੇ ਕਿਸੇ ਵੇਲੇ ਆਪਣੇ ਤੋਂ ਵੀ ਦਿਹਾੜੀ ਡੰਗ ਡੰਗਰ ਠਹਿਰ ਜੇ ਨਾ, ਤੇ ਚਲੋ ਜੇ ਗਾੜੀ ਵੀ ਆਪਾਂ ਦਿੱਤਾ ਤੇ ਭੈਣ ਭਰਾ ਆਪਦਾ ਧਿਆਨ ਰੱਖੂਗਾ, ਜੇ ਅਗਲੇ ਦੀ ਬਣ ਜੂਗਾ ਤੇ ਚੱਲ ਉਹਦੇ ਵਾਧਾ ਹੀ ਹੋਊਗਾ ਉਹਨੂੰ ਕੋਈ ਨਾ ਕੋਈ।
ਹਾਂਜੀ ਹਾਂਜੀ ਹਾਂਜੀ, ਧਿਆਨ ਰੱਖੇ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ ਹਾਂਜੀ ਹਾਂ।
ਨਹੀਂ, ਪ੍ਰੋਪਰ ਜਾਣਕਾਰੀ ਸਾਰੀ ਲੈਣੀ ਚਾਹੀਦੀ ਹੈ ਮੱਝ ਦੀ।
ਤੇ ਮੰਨ ਲਓ ਹੁਣ ਆਪਾਂ ਕੀ ਮਹੀਨੇ ਦੀ ਸੂਈ ਆ, ਤਾਂ ਭਾਜੀ ਆਪਾਂ ਇਹਨਾਂ ਨਹੀਂ, ਆਪਾਂ ਜੋ ਹੈਗਾ ਉਹੀ ਦੱਸਣਾ।
ਹੂੰ ਹਾਂ, ਅਗਲੇ ਦੇ ਘਰ ਦੇ ਕਸੂਰ ਵਾਲੀ ਨਿਕਲ ਆਵੇ ਤੇ ਫੇਰ ਉਹ ਗੱਲ ਤਾਂ ਆਪਾਂ ਝੂਠੇ ਪਏ ਨੇ, ਹਨਾ।
ਹਾਂਜੀ ਹਾਂਜੀ ਹਾਂਜੀ। ਫੇਰ ਮੁੜ ਕੇ ਝੂਠੇ ਹੋਣੇ ਆ।
ਹਾਂ, ਵਧੀਆ ਗੱਲ ਆ।
ਚਲੋ ਨਿਕਲ ਆਊਗੀ ਤੇ ਚਲੋ ਵਧੀਆ ਗੱਲ ਹੈ ਜੀ, ਉਹ ਨਹੀਂ ਗੱਲ। ਆਪਾਂ ਤੇ ਅਗਲੇ ਨੂੰ ਇਹ ਵੀ ਗੱਲ ਆਨੇ ਆ, ਜੇ ਆਪਣੇ ਤੋਂ ਅੱਜ ਖੜੀ ਆ ਨਾ ਤੇ ਹਰ ਤੋਂ ਵਾਧਾ ਲੈ ਲਈ ਜੇ ਨਿਕਲ ਆਵੇ ਤੇਰੇ ਘਰੇ।
ਨਿਸ਼ਾਨੀਆਂ ਦੋਸਤੋ। ਹਾਂ ਹਾਂ, ਠੀਕ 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 ਹੈ। ਨਿਸ਼ਾਨੀਆਂ ਦੋਸਤੋ ਪੂਰੀਆਂ ਨੀਲੀ ਰਾਵੀ ਦੀਆਂ ਕਵਰ ਕਰ ਦਈਏ।
ਆਪਾਂ ਅਗਲੇ ਨੂੰ ਇਹ ਗੱਲ ਆਨੇ ਵੀ ਜੇ ਤੇਰੇ ਘਰੇ ਜਾ ਕੇ ਨਿਕਲ ਆਵੇ, ਜਿੰਨੇ ਦੀ ਤੂੰ ਹਰ ਤੋਂ ਖੜਦਾ ਦਸ ਹਜ਼ਾਰ ਵਾਧਾ ਲੈ ਲਈ।
ਠੀਕ ਠੀਕ ਹੈ ਜੀ। ਲਓ ਦੋਸਤੋ, ਸੂਹ ਤੇ ਵੀ ਨਿਸ਼ਾਨ ਹੈਗਾ ਜੀ, ਤੇ ਇਹਦੀ ਫੇਸ ਕੁਆਲਿਟੀ ਤੁਹਾਨੂੰ ਵਿਖਾ ਦੂੰਗਾ ਮੁੜਦੀ ਨੂੰ।
ਹਾਂਜੀ। ਇਹ ਨਹੀਂ ਵੀ ਤਿਆਰ ਕਰਕੇ ਜਦੋਂ ਚੈੱਕ ਕਰਾਉਂਦਾ ਉਦਣ ਹੀ ਉਦਣ ਹੀ ਲੈ ਲਈ।
ਹਾਂ, ਉਦੋਂ ਲੈ ਲੈ। ਠੀਕ ਹੈ।
ਹਾਂਜੀ, ਕਿਉਂਕਿ ਤੋਕੜ ਗੱਬਣ ਡੰਗਰ ਦੀ ਡਿਮਾਂਡ ਜ਼ਿਆਦੀ ਹੈ।
ਤੇ ਹੁਣ ਵੀ ਦੁੱਧ ਕਿੰਨਾ ਜੀ?
ਦੁੱਧ ਭਾਈ ਸੱਤ ਲੀਟਰ ਇਹ।
ਸੱਤ ਲੀਟਰ ਪੱਕਾ ਤਿਆਰ ਹੈ।
ਹਾਂਜੀ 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 ਹਾਂ।
ਠੀਕ ਹੈ ਜੀ, ਕੱਢੀਏ ਬਾਹਰ ਨੂੰ। ਲਓ ਦੋਸਤੋ, ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਦੇ ਸਾਹਮਣੇ ਸਕਰੀਨ ਤੇ ਤੁਸੀਂ ਵੇਖ ਹੀ ਲੈਣਾ। ਸੱਤ ਲੀਟਰ ਦੁੱਧ ਹੈ ਦੋਸਤੋ, ਤਾਂ ਤਕਰੀਬਨ ਇਹਨੂੰ ਵੀ ਟੀਕਾ ਲੱਗੇ ਨੂੰ ਇੱਕ ਮਹੀਨੇ ਦਾ ਟਾਈਮ ਹੋ ਗਿਆ ਜੀ। ਆ ਲਓ ਜੀ, ਕਰ ਲਓ ਚੈੱਕ ਜੀ। ਬਾਕੀ ਸੂਏ ਸਵਾਏ ਪਹੂ ਦੋਸਤੋ ਮੇਰੇ ਵੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ, ਫਰਜ਼ ਹੈ ਤੁਹਾਡਾ, ਆਪਣੀ ਕਰਿਆ ਕਰੋ ਜਰੂਰ। ਲਓ ਜੀ, ਆ ਲਓ ਜੀ, ਕਰੋ ਚੈੱਕ ਜੀ। ਇਹ ਦੋਸਤੋ ਥੋੜਾ ਜਿਹਾ ਲਿੱਸਾਪਨ ਵਿਖਾਉਂਦੀ ਹੈ, ਕਿਉਂਕਿ ਸਾਰੇ ਵੀਰ ਸੇਵਾ ਕਰਨ ਲਈ ਇੱਕੋ ਜਿਹੇ ਹੁੰਦੇ, ਕਈ ਨਾ ਕਿਸੇ ਵੀਰ ਨੇ ਘੱਟ ਪਸ਼ੂ ਸਾਂਭਿਆ ਹੁੰਦਾ। ਵੈਸੇ ਦੋਸਤੋ ਅੱਜ ਕੱਲ੍ਹ ਹੁਣ ਹਰੇ ਪੱਠੇ ਦੀ ਥੋੜੀ ਜਿਹੀ ਸ਼ਾਰਟ ਚੱਲਣ ਦੀ ਹੈ।
ਮਾਲ ਸਾਰਾ ਸਵੇਰੇ ਆਇਆ ਜੀ, ਚਾਰ ਚੂਰੇ ਖਾਣ ਨਹੀਂ ਦੇ ਡੰਗਰੇ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰੇ, ਇਹਦਾ ਕੀ ਮੁੱਲ ਕਰਨਾ,
ਪਚਵੰਜਾ ਦੀ ਦੇ ਦਈਏ ਜੀ ਪੂਰੇ, ਪੰਜਾਹ ਦੀ ਦੇ ਦਈਏ, ਜੈਸ ਨੂੰ ਅੜਤਾਲੀ ਦੀ ਜਾਂਦਾ।
ਕਿੰਨਾ ਕੁ ਮੰਨਦਾ ਸੌਦਾ, ਹੋਰ ਕੀ ਜਾਇਜ਼ ਕਰ ਦਈਏ? ਅੜਤਾਲੀ ਹਜ਼ਾਰ ਜੀ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਪਚਵੰਜਾ ਹਜ਼ਾਰ ਡਿਮਾਂਡ ਰੱਖੀ ਗਈ ਤੇ ਅੜਤਾਲੀ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਆਇਆ ਗਿਆ ਦਾ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ। ਇਸ ਤੋਂ ਅੱਗੇ ਵੀਰ ਪੰਜ ਨੰਬਰ।
ਇਹ ਭਾਈ ਪਹਿਲਾ ਸੂਆ ਝੋਟੀ ਏ, ਤੇ ਸੂਈ ਜੇ ਮਹੀਨੇ ਕੁ ਦੀ, ਮਹੀਨੇ ਦੀ ਲਾਲੇ ਕੋਈ ਦਸ ਦਿਨ ਉੱਤੇ ਲਾਲੇ, ਡੇਢ ਦੀ ਲਾਲੇ, ਤੇ ਮਗਰ ਕੱਟਾ ਜੇ, ਤੇ ਦੁੱਧ ਸੱਤ ਲੀਟਰ ਜੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਹਾਂਜੀ। ਇਹਨੂੰ ਵੀ ਗਾਂ ਟੀਕਾ ਟੂਕਾ ਤੋਂ ਲੱਗਾ ਜੀ?
ਨਹੀਂ ਜੀ, ਇਹ ਤਾਂ ਸੂਈ ਜੇ ਥੋੜੇ ਚਿਰ ਦੀ ਆ।
ਸੂਈ ਹੈ ਜੀ, ਸੱਜਰੀ ਸੂਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਲਿਆਓ ਜੀ, ਕੱਢੋ ਬਾਹਰ ਨੂੰ।
ਚਲੋ ਤਾਂ।
ਦੋਸਤੋ ਸੂਆ ਪਹਿਲਾ ਸੂਈ ਚੈੱਕ ਕਰ ਲਿਓ। ਸੱਤ ਲੀਟਰ ਦੁੱਧ ਇਹਦੇ ਥੱਲੇ ਵੀ ਤਿਆਰ ਜੇ। ਇਹਦੇ ਮਗਰ ਬੱਚਾ ਦੋਸਤੋ ਕੱਟਾ ਜੇ। ਅੱਛਾ, ਮਿਲਦੀ ਵੀ ਦੋਵੇਂ ਟਾਈਮ ਬੱਚੇ ਦੀ?
ਹਾਂਜੀ।
ਲਓ ਜੀ, ਦੋਵੇਂ ਟਾਈਮ ਵੀਰ ਕਹਿੰਦਾ ਬੱਚੇ ਤੇ ਮਿਲਦੀ ਹੈ। ਕੱਟਾ ਵੀ ਦੋਸਤੋ ਚਲੋ ਰਾਜੀ ਆ ਪੂਰਾ, ਤੁਹਾਨੂੰ ਮੈਂ ਵਿਖਾ ਦੂੰਗਾ ਬੱਚਾ ਦਾ, ਬੱਧਾ ਦੇ ਸਾਹਮਣੇ ਚੈੱਕ ਕਰ ਲਓ।
ਆ ਲਓ ਜੀ, ਲਿਆਓ ਜੀ, ਲਓ ਜੀ, ਚੈੱਕ ਕਰ ਲਓ ਦੋਸਤੋ। ਧਾਰਾਂ ਧੂਰਾਂ ਵੀਰ ਚਾਰੇ ਥਾਂ ਦੇ ਬਰਾਬਰ ਆਉਂਦੀਆਂ।
ਬਰਾਬਰ ਹੈ ਜੀ, ਬਰਾਬਰ।
ਠੀਕ ਹੈ ਜੀ, ਸੱਤ ਲੀਟਰ ਦੁੱਧ ਪੱਕਾ ਤਿਆਰ ਹੈ ਨਾ।
ਚੋਕੇ ਖੜੇ ਜੀ ਆਪਣੇ ਘਰੇ ਕੋ ਦੋ ਦਿਨ।
ਠੀਕ ਹੈ ਜੀ। ਅੱਛਾ, ਤੇ ਇਹਦਾ ਵੀਰ ਮੁੱਲ?
ਇਹਦਾ ਭਾਜੀ ਮੁੱਲ ਕਰਦੇ ਪਝੱਤਰ,
ਹੂੰ
ਦੇ ਦਈਏ ਸੱਤਰ ਦੀ ਪੂਰੇ ਦੀ।
ਨਹੀਂ, ਅਜੇ ਇਹ ਗੱਲ ਨਹੀਂ ਬਣੀ।
ਹਾਂਜੀ, ਨਹੀਂ ਗੱਲ ਨਹੀਂ, ਪੈਂਹਠ ਦੀ ਦੇ ਦਿੰਦੇ ਪੂਰੇ।
ਹੋਰ ਕੱਢੀਏ ਕਿਆ ਸਕਦੀ?
ਹਾਂ, ਦੇ ਦਿੰਦੇ ਸੱਠ ਦੀ ਦੇ ਦਈਏ।
ਵੇਖ ਲਓ, ਹੋਰ ਕੀ ਜੈਸ, ਹੋਰ ਕੀ ਜੈਸ ਹੈਗੀ ਹੈ
ਹਾਂਜੀ, ਮੁੜ ਕੇ ਵੇਖਣ ਵਾਲੇ ਆ ਟੁੱਟਦਾ ਵਾਲਾ ਜਾਂਦਾ, ਇਹਨੇ ਭਾਅ ਨਾਲ ਬੜੀ ਲਈ ਹੋਣੀ ਕਿ ਨਹੀਂ, ਮੁੜ ਕੇ ਹੋਰ ਵੀ ਕਰ ਲੈਂਦੀ।
ਦੱਸੋ। ਹਾਂ, ਨਹੀਂ ਕੋਈ ਗੱਲ,
ਓਏ ਆਮ ਵਪਾਰੀ ਦਸ ਪੰਦਰਾਂ ਹਜ਼ਾਰ ਵੱਧ ਮੰਗਦੇ ਆ, ਆਪਾਂ ਉਹ ਲਈ ਹਜ਼ਾਰ ਦੋ ਹਜ਼ਾਰ ਦਾ ਰੱਖਦੇ ਆ ਜੀ।
ਆਪਾਂ ਤੇ ਪਤਾ ਬਰਿਆਮ ਗੱਲ ਕੀ, ਆਪਾਂ ਤੇ ਆਪਣਾ ਹੱਕ ਰੱਖ ਕੇ ਮੰਗਣੀ ਹੈ ਵੀ ਜਿੰਨਾ ਕਾ ਚਲੋ ਆਪਾਂ ਨੂੰ ਚਾਹ ਪਾਣੀ ਮਿਲ ਜੇ ਵਿੱਚੋਂ, ਉਸ ਹਿਸਾਬ ਨਾਲ ਆਪਾਂ ਮੰਗਣੀ।
ਆਹੋ ਜੀ, ਚਲੋ ਕੋਈ ਨੀ।
ਚਲੋ ਕਹਿਣ ਵਾਲੀ ਦੁਨੀਆ ਤੇ ਬਹੁਤ ਕੁਝ ਕਹਿੰਦੀ।
ਹਾਂਜੀ ਹਾਂਜੀ, ਨਹੀਂ ਆਪਾਂ ਇਹ ਥੋੜਾ ਜੀ ਵੀ ਮੈਂ ਹੁਣ ਜੇ ਸੱਠ ਦੀ ਆ ਤਾਂ ਆਪਾਂ ਇੱਕ ਵੀ ਮੰਗ ਲਾਂਗੇ, ਪੰਜਾਹ ਦੀ ਆ ਤੇ ਲੱਖ ਮੰਗ ਲਾਂਗੇ।
ਹਾਂ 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 ਹਾਂ
ਇਹ ਭਾਜੀ ਇਹਦਾ ਆਪਾਂ ਜੈਸਨੋ ਵਾਲਾ ਹੀ ਕਰ ਦੇਣਾ ਮੁੱਲ, ਕੋਈ ਲੈਣੀ ਨਾ ਲੈਣੀ ਭੈਣ ਭਰਾ ਅਗਲੇ ਦੇ ਵਾਸਤੇ ਜਿਹੜਾ ਲੈ ਲੂਗਾ ਇਹ ਨਹੀਂ।
ਹੂੰ ਹੂੰ ਹੂੰ
ਇਹ ਜਿਹੜੀ ਹਾਂ ਨਾ ਵਾ ਨਾ ਆਪਾਂ ਪੂਰੇ ਸਤਵੰਜਾ ਹਜ਼ਾਰ ਦੀ ਦੇ।
ਸਤਵੰਜਾ ਹਜ਼ਾਰ, ਠੀਕ ਹੈ ਜੀ।
ਹਾਂਜੀ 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 ਹਾਂਜੀ, ਐਵੇਂ ਨਹੀਂ ਆਪਾਂ ਗੱਲ ਕਰਨੀ।
ਆਹ ਟਿਕਾਣੇ ਆ ਗਈ ਨਾ ਗੱਲ ਨਾ। ਠੀਕ ਹੈ ਜੀ। ਲਓ ਦੋਸਤੋ, ਮੁੱਲ ਤੇ ਵੀ ਇਹਨੇ ਇੱਕ ਵਾਰ ਬੜਾ ਮੰਗਿਆ ਸੀ, ਪਝੱਤਰ ਹਜ਼ਾਰ ਤੋਂ ਕੰਮ ਸ਼ੁਰੂ ਕਰਦਾ, ਪਰ ਸਤਵੰਜਾ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਤੇ ਬਾਕੀ ਇਹ ਜੇ ਭਾਜੀ ਆਪਾਂ ਆਫਰ ਹਰ ਹੀ ਲਾਉਨੇ ਆ, ਫੇਰ ਐਰਕੀ ਲਾ ਦਿੰਨੇ ਆ।
ਹਾਂ
ਪਰ ਗੱਲ ਇਹ ਆ ਵੀ ਜਿਹਨੇ ਆਪਣੇ ਮੁੱਲ ਵੀਡੀਓ ਵਾਲੇ ਕੀਤੇ ਦੇ ਵਿੱਚ ਪਹੁੰਚ ਆਪਾਂ ਉਹਨੂੰ ਕਰਨੀ ਆ ਜਿਹਨੇ ਵੀਡੀਓ ਦੇ ਵਿੱਚ ਮੁੱਲ ਕੀਤੇ ਤੇ ਮੈਂ ਲਊਗਾ।
ਹਾਂ, ਠੀਕ ਹੈ ਗੱਲ।
ਜੇ ਮੁੜ ਕੇ ਜਿਹਨੇ ਮੁੱਲ ਘਟਾਇਆ ਥੋੜਾ ਬਹੁਤਾ,
ਹਾਂ, ਉਹਦੀ ਪਹੁੰਚ ਉਹਦੀ ਖਤਮ।
ਉਹ ਆਪਦੀ ਆਪ ਗੱਡੀ ਲਿਆਊਗਾ।
ਹਾਂ, ਗੱਡੀ ਆਪਣੀ ਆਪ।
ਮੁੜ ਕੇ ਕਈ ਭੈਣ ਭਰਾ ਸੌਦਾ ਕਰਕੇ ਨਾ ਪਹਿਲੋਂ ਮੰਨ ਲਾ ਆਪਾਂ ਮਾਨ ਕਰ ਦਿੰਦੇ ਹਜ਼ਾਰ ਪੰਦਰਾਂ ਸੌ ਦਾ, ਮੁੜ ਕੇ ਕਈ ਆ ਦਿੰਦੇ ਪਹੁੰਚ ਵੀ ਕਰ ਵਿੱਚ।
ਹਾਂ ਹਾਂ, ਨਹੀਂ ਫੇਰ ਦੋ ਦੋ ਗੱਲਾਂ ਨਹੀਂ ਹੋਣੀਆਂ।
ਤੇ ਇੱਕ ਨਾ ਵਾਲੇ ਪਿਛਲੀ ਵਾਰ ਦੀ ਗੱਲ ਹੈ ਜੀ, ਆ ਵੀਡੀਓ ਤੋਂ ਪਹਿਲਾਂ ਇੱਕ ਬੰਦੇ ਸ਼ਾਰਟ ਵੇਖਿਆ ਭੈਣ ਭਰਾਵਾਂ ਦੇ, ਸ਼ਾਰਟ ਆਪਾਂ ਇਧਰੋਂ ਸ਼ੁਰੂ ਕੀਤਾ ਤੇ ਮੁੱਲ ਉਧਰੋਂ ਆਪਾਂ ਪਾਇਆ ਹੈ ਮੈਂ ਦਾ ਛੋਟਾ, ਉਹਨਾਂ ਇਧਰੋਂ ਸਮਝ ਕੇ ਬਤਾਲੀ ਹਜ਼ਾਰ ਮੈਂ ਦਾ ਲਿੱਸੀ ਜੀ ਮੈਂ ਜਿਹੜੀ, ਉਹ ਆ ਗਏ ਇੱਥੇ ਬੰਦੇ ਦੂਰੋਂ ਆਏ ਵਾਵਾ ਤੇ ਮੈਨੂੰ ਆਂਦੇ ਬਤਾਲੀ ਹਜ਼ਾਰ ਲੈ ਲਾ।
ਹਾਂ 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 ਅੱਛਾ ਜੀ। ਹਾਂ,
ਮੈਂ ਕਿਹਾ ਭਾਜੀ ਗੱਲ ਇਹ ਆ ਬਤਾਲੀ ਮੈਂ ਉਹਦਾ ਕੀਤਾ, ਤੁਸੀਂ ਵੀਡੀਓ ਸਾਰੀ ਕੱਢ ਕੇ
ਨਾਲੇ ਬਤਾਲੀ ਆਪਾਂ ਮਤਲਬ ਕਿਹਾ ਹੀ ਆ, ਆਪਾਂ ਇਹ ਤੇ ਉਂਗਲ ਰੱਖ ਕੇ ਨਹੀਂ ਕਿਹਾ ਵੀ ਇਹ ਤਾਂ ਬਤਾਲੀ ਕੀਤਾ ਹੈ ਨਾ।
ਉਂਗਲ ਰੱਖ ਕੇ ਨਹੀਂ ਗਿਆ।
ਹਾਂ ਹਾਂ, ਵੇਖ ਲਓ।
ਮੈਂ ਕਿਹਾ ਭਾਈ ਬਤਾਲੀ ਹਜ਼ਾਰ ਜਿਹੜਾ ਵੀਡੀਓ 'ਚ ਕਿਹਾ ਤੁਸੀਂ ਵੇਖ ਲਓ। ਇਹ ਕਰਕੇ ਭੈਣਾਂ ਭਰਾਵਾਂ ਦੇ ਗਾੜੀ ਇਹ ਬੇਨਤੀ ਆ ਵੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਵੇਖਿਆ ਕਰੋ ਤੇ ਫੇਰ ਆਪਣੇ ਨਾਲ ਕਰਿਆ ਕਰੋ ਗੱਲ।
ਹਾਂ, ਸ਼ਾਰਟ ਦੇ ਵਿੱਚ ਨਾ ਇੱਕ ਸ਼ਾਰਟ ਦੇ ਵਿੱਚ ਇੱਕ ਇਹ ਥੋੜਾ ਜਰੀਆ ਹੋ ਜਾਂਦਾ ਵੀ ਸ਼ਾਰਟ ਇੱਕ ਵਿਖਾਈ ਤਾਂ ਵਾ ਵੀ ਸ਼ਾਰਟ ਛੋਟੀ ਦੀ ਪਹਿਲਾਂ ਚੱਲ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ। ਮੈਂ ਤੇ ਅਸੀਂ ਤੇ ਇਹ ਗੱਲ ਆਂਦੇ ਆ ਵੀ ਵੀਡੀਓ ਇੱਕ ਵੇਖਣ ਦਾ ਜਰੀਆ, ਇੱਥੇ ਆ ਕੇ ਵੇਖੋ,
ਹਾਂ ਹਾਂ, ਇਹ ਸਿਰਫ ਵੀਡੀਓ ਤਾਂ ਵਿਖਾਈ ਦੀ ਆ ਤੇ ਪਹੂ ਆਪਣੀ ਕੋਈ ਇੰਨੇ ਬੱਧੇ ਆ ਜੀ ਮੌਕੇ ਤੇ ਹਨਾ।
ਆ ਕੇ ਲਓ। ਹਾਂਜੀ ਹਾਂਜੀ, ਬਾਕੀ ਇਹ ਆ ਵੀ ਕੋਈ ਵੀ ਜਿਹੜੀ ਮਰਜ਼ੀ ਮੱਝ ਲੈ ਲੈ ਭੈਣ ਭਰਾ, ਸੌ ਕਿਲੋਮੀਟਰ ਤੱਕ ਆਪਾਂ ਕਰ ਦਾਂਗੇ ਪਹੁੰਚ ਫਰੀ।
ਹੂੰ
ਇਸ ਭਾਅ ਦੇ ਵਿੱਚ ਜਿਹੜਾ ਭਾਅ ਆਪਾਂ ਕੀਤਾ
ਨਹੀਂ, ਮਤਲਬ ਪਹੁੰਚ ਜੋੜੇ ਦੀ ਕਰਨੀ ਕਿ ਸਿੰਗਲ ਸਿੰਗਲ ਦੀ ਹੈਗੀ ਜੀ?
ਸਿੰਗਲ ਸਿੰਗਲ ਦੀ ਕਰ ਦਾਂਗੇ ਕੋਈ ਨਹੀਂ, ਸਿੰਗਲ ਸਿੰਗਲ ਦੀ ਸਿੰਗਲ ਦੀ ਆਫਰ ਲਾ ਦਾਂਗੇ, ਪਰ ਹੋਣੀ ਜੇ ਉਹ ਭਾਅ ਦੇ ਵਿੱਚ ਜਿਹੜਾ ਆਪਾਂ ਕੀਤਾ, ਤੇ ਜੇ ਉਦਾਂ ਮਾਨਤਾਨ ਕਰਾਉਣਾ ਤੇ ਗੱਡੀ ਆਪਦੀ ਹੈ।
ਸਿੰਗਲ ਸਿੰਗਲ ਦੀ ਅੱਜ ਸਿੰਗਲ ਦੀ ਆਫਰ ਲਾਤੀ ਵੀਰ ਨੇ, ਜਿਹੜਾ ਰੇਟ ਵੀਡੀਓ ਵਿੱਚ ਕੀਤਾ ਗਿਆ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਗੱਲ ਵੀਰ ਨੇ ਵਧੀਆ ਕਹਿਤੀ ਆ, ਸੌ ਕਿਲੋਮੀਟਰ ਤੱਕ ਪਹੁੰਚ ਹੋਊਗੀ। ਜਿਹੜਾ ਵੀ ਕੋਈ ਪਸ਼ੂ ਵੀਰ ਪੰਜ ਨਗਰ ਚ ਜਿਹੜਾ ਪਸ਼ੂ ਖਰੀਦ ਲੂਗਾ ਤੇ ਪਹੁੰਚ ਦੋਸਤੋ ਹੋਣੀ ਜੇ ਜਿਹੜਾ ਮੁੱਲ ਵੀਡੀਓ ਦੇ ਵਿੱਚ ਕੀਤਾ ਗਿਆ ਓਨੇ ਰੇਟ ਦੇ ਵਿੱਚ ਪਹੁੰਚ ਹੋਊਗੀ। ਤੇ ਜੇ ਕਿਸੇ ਵੀਰ ਨੂੰ ਨਹੀਂ ਵਾਰਾ ਖਾਂਦੀ, ਹਾਂ
ਕਿਉਂਕਿ ਭਾਈ ਰੇਟ ਆਪਾਂ ਖਿੱਚ ਕੇ ਕੀਤੇ ਅੱਗੇ, ਆਪਾਂ ਤੁਹਾਡੀ ਮੰਨੀ, ਤੁਸੀਂ ਆਖਿਆ ਵੀ ਆਪਣੇ ਗਾਹਕ ਜੁੜੇ ਆ ਤੇ ਆਪਾਂ ਸੱਚ ਪੁੱਛੋ ਆਪਾਂ ਮੁੱਲ ਜਿੰਨੇ ਮੰਗਣਾ ਨਾ ਉਹਦੇ ਵਿੱਚੋਂ ਆਪਾਂ ਦੋ ਦੋ ਤਿੰਨ ਤਿੰਨ ਹਜ਼ਾਰ ਛੱਡ ਕੇ ਕੀਤਾ।
ਹਾਂ ਹਾਂ ਜੇ ਛੱਡ ਕੇ ਕੀਤਾ। ਹਾਂਜੀ, ਜੇ ਕਿਸੇ ਵੀਰ ਨੇ ਦੋਸਤੋ ਗੱਡੀ ਆਪਣੀ ਲਿਆਉਣੀ ਹੈ ਤੇ ਉਹ ਦੋਸਤੋ ਜਿਹੜਾ ਸੌ ਕਿਲੋਮੀਟਰ ਦਾ ਕਿਰਾਇਆ ਹੋਊਗਾ ਉਹ ਫਿਰ ਆਪਾਂ ਨੂੰ ਕਿਰਾਇਆ ਛੱਡ ਦਾਂਗੇ ਆਪਾਂ ਨੂੰ,
ਹਾਂਜੀ ਹਾਂਜੀ। ਆਹੋ ਜੀ, ਜੇ ਕੋਈ ਗੱਡੀ ਆਪਦੀ ਲੈ ਆਊ ਇੰਨੇ ਭਾਅ ਦੇ ਵਿੱਚ ਜਿੰਨਾ ਆਪਾਂ ਭਾਅ ਕੀਤਾ ਮਈਆਂ ਦਾ, ਤੇ ਆਪਾਂ ਛੋੜ ਕਰ ਦਾਂਗੇ ਉਹਨੀ।
ਜਿੰਨਾ ਰੇਟ ਆਪਾਂ ਵੀਡੀਓ 'ਚ ਕੀਤਾ ਗਿਆ। ਠੀਕ ਹੈ ਜੀ, ਹਾਂ ਠੀਕ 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 ਹੈ,
ਹਾਂਜੀ ਹਾਂਜੀ।
ਜੇ ਤੋੜ ਭੰਨ ਕਰੂ ਫਿਰ ਆਪ।
ਫੇਰ ਆਪਣੀ।
ਤੇ ਆਪਦੀ ਹੈ ਜੀ। ਹਾਂਜੀ।
ਹਾਂਜੀ ਠੀਕ ਹੈ ਜੀ। ਲਓ ਦੋਸਤੋ, ਪੰਜ ਨਗ ਵਿਖਾਏ ਜਿਨ੍ਹਾਂ ਦੇ ਵਿੱਚ ਦੋਸਤੋ ਇੱਕ ਮੱਝ ਤੋਕੜ ਗੱਭਣ, ਬਾਕੀ ਦੋਸਤੋ ਮੱਝਾਂ ਤਕਰੀਬਨ ਮਹੀਨੇ ਤੋਂ ਲਾ ਕੇ ਤੇ ਤਿੰਨ ਮਹੀਨੇ ਤੱਕ ਦਾ ਟਾਈਮ ਇਹਨਾਂ ਸੂਈਆਂ ਨੂੰ ਹੋਇਆ ਵਾ। ਸੂਏ ਸਵਾਏ ਪਾਉ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ।
ਆ ਬੱਚੇ ਨੂੰ ਮਰਾ ਦਿਓ ਚਾਚੀ।
ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਹੈਗਾ ਜੀ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਵੀਰ ਦਾ ਪ੍ਰਤਾਪ ਸਿੰਘ ਸ਼ਾਹ ਤੇ ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ ਹੈਗਾ ਭਾਈ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ
ਬਾਕੀ ਹੱਥ ਜੋੜ ਕੇ ਉਹ ਬੇਨਤੀ ਜੇ ਵੀ ਸ਼ੁਰੂ ਨੂੰ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖੋ, ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਜਿਹੜਾ ਡੰਗਰ ਚੱਲਦਾ ਵਾ ਉਹ ਲਓ ਤੇ ਆਪਦੀ ਤਸੱਲੀ ਕਰਕੇ ਕਰੋ।
ਵੇਖੋ, ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਕਿਉਂਕਿ ਭਾਜੀ ਆਪਣੇ ਤੋਂ ਆਈਆਂ ਨੂੰ ਘੰਟਾ ਆਇਆ ਜੇ, ਘੰਟੇ 'ਚ ਆਪਾਂ ਇਹਨਾਂ ਨੂੰ ਕੁਛ ਨਹੀਂ ਕਰ ਦੇਣਾ।
ਹਾਂਜੀ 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 ਇਹ ਤੇ ਗੱਲ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਆਪਦਾ ਕੋਈ ਗੱਲ ਨਹੀਂ ਜੀ, ਵੇਖ ਕੇ ਕਰੋ।
ਠੀਕ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।
ਹਾਂਜੀ, ਸਤਿ ਸ਼੍ਰੀ ਅਕਾਲ।